ਆ ਫਿਰਦੇ ਬਾਈ ਟਰੰਪ ਦੇ ਯਾਰ ਹੁਣੀ, ਸਿੱਧੇ ਹੀ ਖੇਤਾਂ 'ਚ ਹੈਲੀਕਾਪਟਰ ਤਾਰ ਦਿੰਦੇ ਆ ਸਿੱਧੇ ਹੀ।
ਇਹਦਾ ਸੀਰੀਅਸ ਹੀ ਲੈ ਗਿਆ ਲੱਗਦਾ, ਮੇਰੇ ਮਗਰ ਹੀ ਆ ਗਿਆ ਵੇ। ਹੈਂ, ਉਹ ਜਾਣਦੇ ਭਰਾਵਾ, ਮੈਂ ਤਾਂ
ਹੁਣ ਆਪਣੇ ਜਿਹੜਾ ਸੰਤਾਲੀ ਨੰਬਰ ਪਲਤੀਨੀਆ italy ਦੇ ਵਿੱਚ ਗੁਰਦੁਆਰਾ ਸਾਹਿਬ ਆ, ਵੀ ਇਹਨਾਂ ਨੂੰ ਲੱਗਦਾ ਨਾ ਕੋਈ ਹੈਗੇ ਆ ਦੋ ਚਾਰ ਬੰਦੇ ਕੰਮ ਕਰਦੇ ਬਾਈ, ਉਦੋਂ ਹੀ ਉੱਥੇ ਮਰੂਤੀ ਗੱਡੀ ਵਾਂਗੂ ਬ੍ਰੇਕ ਮਾਰ ਕੇ ਤੇ ਉੱਥੇ ਹੀ ਟੇਢਾ ਜਿਹਾ ਕਰਕੇ ਖੜ ਜਾਂਦੇ ਆ ਇਹ।
ਉਹਦੇ।
ਜਿਹੜੇ ਵੀਰ ਕੰਮ ਕਰਦੇ ਆ ਧਿਆਨ ਨਾਲ ਸਾਰੇ ਵੀਰ ਪੇਪਰ ਪੂਪਰ ਆਪਦੇ ਪੂਰੇ ਬਣਾ ਕੇ ਰੱਖੋ ਬਾਈ। ਜਿੱਥੇ ਵੀ ਇਹਨਾਂ ਨੂੰ ਲੱਗਦੇ ਬੰਦੇ ਖੇਤਾਂ 'ਚ ਕੰਮ ਕਰਦੇ, ਉੱਥੇ ਸਿੱਧਾ ਹੀ ਤਾਰ ਦਿੰਦੇ ਆ। ਸੰਤਾਲੀ ਨੰਬਰ ਗੁਰਦੁਆਰਾ ਸਾਹਿਬ ਪਲਤੀਨੀਆ ਰੋਡ ਤੇ ਜਿਹੜਾ ਖੇਤਾਂ ਦੇ ਵਿੱਚ ਅੱਜ ਇਹਨਾਂ ਨੇ ਕੀਤਾ ਸਾਰਾ ਮੁਆਇਨਾ ਇੱਥੇ। ਆਹ ਫਿਰਦੇ ਇੱਕ ਥਾਂ ਤੇ ਖੜਾ ਕਰ ਲੈਂਦੇ ਆ, ਸਾਰੀ ਚੈਕਿੰਗ ਕਰਦੇ ਬਾਈ ਕਿੱਥੇ ਕੀ ਹੁੰਦਾ ਵਾ। ਕਹਿ ਦਿੰਦੇ ਆ ਵੀ ਚੱਲ ਕੋਈ ਨਹੀਂ, ਕੇਰਾਂ ਆਪਾਂ ਵਿਦੇਸ਼ ਦੀ ਧਰਤੀ ਤੇ ਪਹੁੰਚ ਜਾਂਗੇ, ਕੰਮ ਕਰਨੇ ਵੀ ਸੌਖੇ ਆ ਉੱਥੇ, ਵੀ ਖੇਤਾਂ ਖੁੱਤਾਂ ਜਾਂ ਹੋਰ ਕਿਤੇ ਕਰ ਲਾਂਗੇ। ਮਿੱਤਰੋ ਗੱਡੀਆਂ ਗੁੱਡੀਆਂ ਨਹੀਂ ਲੈ ਕੇ ਆਉਂਦੇ, ਸਿੱਧੇ ਹੈਲੀਕਾਪਟਰ ਲੈ ਕੇ ਆਉਂਦੇ ਆ ਤੇ ਐਂ ਖੜਾ ਲੈਂਦੇ ਖੇਤਾਂ ਦੇ ਉੱਤੇ ਜਿੱਥੇ ਕੋਈ ਕੰਮ ਕਰਦਾ, ਤੇ ਐਂ ਨਹੀਂ ਵੀ ਇੰਚ ਵੀ ਭਾਜੂਗਾ। ਹੈਲੀਕਾਪਟਰ ਤੋਂ ਦੱਸ ਦੋ ਹੁਣ ਆਪਾਂ ਕਿੱਥੇ ਭਾਜਾਂਗੇ, ਠੀਕ ਆ। ਗੱਡੀ ਹੋਊਗੀ, ਬੰਦਾ ਮੋਟਰਸਾਈਕਲ ਹੋਊਗਾ, ਦੇਖ ਕੇ ਭਾਜੂਗਾ। ਹੈਲੀਕਾਪਟਰ ਦਾ ਬਾਈ ਇਹਨਾਂ ਨੇ ਉੱਤੋਂ ਨਿਗਾਹ ਮਾਰਨੀ ਆ ਤੇ ਜਿੱਥੇ ਹੀ ਬੰਦੇ ਕੰਮ ਕਰਦੇ ਆ ਉਹਨਾਂ ਨੂੰ ਉਦੋਂ ਹੀ ਡੁੱਕ ਲੈਣਾ ਤੇ ਉਹਨਾਂ ਦੇ ਬਾਈ ਫਿੰਗਰ ਫੁੰਗਰ ਸਾਰੇ ਪੇਪਰ ਇਹ ਜਾਣੀ ਦੀ ਚੈੱਕ ਕਰਦੇ ਆ। ਸਾਰਾ ਸਿਸਟਮ ਇਹਨਾਂ ਦੇ ਕੋਲੇ ਹੀ ਹੁੰਦਾ ਵਾ ਵਿੱਚ ਹੀ, ਤੇ ਬੜੇ ਤਕੜੇ ਸਿਸਟਮ ਹੁੰਦੇ ਜਾਣੀ ਦੀ ਵਿਦੇਸ਼ਾਂ ਦੇ ਵਿੱਚ। ਮਿੱਤਰੋ ਐਵੇਂ ਨਾ ਕਿਸੇ ਦੇ ਮਗਰ ਲੱਗ ਕੇ ਤੇ ਪੈਸੇ ਪੱਟ ਕੇ ਦੋ ਨੰਬਰ ਦੇ ਵਿੱਚ ਆਇਆ ਕਰੋ। ਜਿੰਨੇ ਵੀਰ ਭਰਾਵਾਂ ਨੇ ਆਉਣਾ ਸਾਰੇ ਇੱਕ ਨੰਬਰ 'ਚ ਆਇਆ ਕਰੋ ਬਾਈ। ਕੰਮ ਕਰਨੇ ਤਾਂ ਸੌਖੇ ਆ, ਪਰ ਪੇਪਰ ਵਰਕ ਪੂਰਾ ਹੋਵੇ, ਆਹ ਚੀਜ਼ਾਂ ਨਹੀਂ ਕਰਨ ਦਿੰਦੀਆਂ। ਆਹ ਫਿਰਦਾ ਵਾ ਜਮਦੂਤ ਦਾ ਝੋਟਾ, ਟਰੰਪ ਦਾ ਯਾਰ, ਹੈਲੀਕਾਪਟਰ ਲਈ ਫਿਰਦੇ ਬਾਈ। ਸੰਤਾਲੀ ਨੰਬਰ ਗੁਰਦੁਆਰਾ ਸਾਹਿਬ ਪਲਤੀਨੀਆਂ ਦੇ ਬਿਲਕੁਲ ਕੋਲ ਫਿਰਦਾ ਇਹ। ਇੱਕ ਥਾਂ ਤੇ ਖੜਾ ਲੈਂਦੇ, ਬਾਜ਼ ਵਰਗੀ ਨਿਗਾਹ ਨਾਲ ਵੇਂਹਦੇ ਫਿਰ ਚਾਰੇ ਪਾਸੇ ਕਿੱਧਰ ਨੂੰ ਤਾਰਨਾ। ਆਹ ਹੁਣ ਕਦੋਂ ਦਾ ਵੇਖ ਲਓ ਤੁਸੀਂ ਇੱਥੇ ਖੜਾ, ਡੇਢ ਮਿੰਟ ਦੀ ਵੀਡੀਓ ਚੱਲੀ ਜਾਂਦੀ ਆ ਤੇ ਪਹਿਲਾਂ ਵੀ ਇਹਨਾਂ ਜਾਣੇ ਦੀ ਬਹੁਤ ਗੇੜੇ ਲਾਏ। ਇੱਧਰ ਜਿਹੜਾ ਉਹ ਸਰ੍ਹੋਂ ਦਾ ਖੇਤ ਸੀਗਾ ਉੱਥੇ ਇਹਨਾਂ ਨੇ ਤਾਰਿਆ, ਉੱਥੇ ਜੇ ਕੋਈ ਬੰਦੇ ਕੰਮ ਕਰਦੇ ਉਹਨਾਂ ਦੀ ਚੈਕਿੰਗ ਚੁਕਿੰਗ ਕਰਕੇ ਵਾਹਣ ਦੇ ਵਿੱਚ ਤੇ ਇਹਨਾਂ ਨੇ ਫੇਰ ਚੱਕ ਲਿਆ। ਹੁਣ ਵੇਖ ਲਾ ਬਾਜ ਵਾਂਗੂ ਬਾਈ ਇੱਕ ਥਾਂ ਦੇ ਉੱਤੇ ਖੜਾ ਵਾ ਤੇ ਇਹ ਜਮਾਂ ਨਹੀਂ ਹਿਲਦਾ ਇੱਥੋਂ, ਤੇ ਵੀ ਸਾਰੇ ਪਾਸੇ ਨਿਗਾਹ ਮਾਰਨਗੇ, ਆਪਦੀ ਲੋਕੇਸ਼ਨ ਲਾਉਣਗੇ, ਫੇਰ ਤੁਰਨਗੇ। ਇਹ ਇੱਕ ਨਹੀਂ ਬਾਈ, ਇਹ ਇਕੱਠੇ ਹੀ ਅੱਠ ਦਸ ਜਹਾਜ਼ ਉੱਡਦੇ ਆ, ਇਹਨਾਂ ਦੀਆਂ ਅੱਡੋ ਅੱਡ ਲੋਕੇਸ਼ਨਾਂ ਵੰਡੀਆਂ ਹੁੰਦੀਆਂ, ਹਰੇਕ ਲੋਕੇਸ਼ਨ ਦੇ ਉੱਤੇ ਜਾਣੀ ਦੀ ਵੱਖੋ ਵੱਖਰੇ ਇਹ ਆਪਦੇ ਜਹਾਜ਼ ਲੈ ਕੇ ਇਹ ਐਂ ਤੁਰੇ ਫਿਰਦੇ ਆ। ਤੇ ਬਾਈ ਜਿਵੇਂ ਇਕੱਲੀ ਅਮਰੀਕਾ ਦੇ ਵਿੱਚ ਸਖਤੀ ਨਹੀਂ, ਹਰੇਕ ਮੁਲਕ ਦੇ ਵਿੱਚ ਸਖਤੀ ਕੀਤੀ ਆ। ਬਿਨਾਂ ਪੇਪਰਾਂ ਤੋਂ ਜਿਹੜੇ ਬੰਦੇ ਬਾਈ ਆਪਦਾ ਪ੍ਰਬੰਧ ਕਰ ਲਓ ਤੇ ਵਧੀਆ ਤਰੀਕੇ ਨਾਲ ਫਿਰ ਹੀ ਕੰਮ ਕਰਨ ਦਾ ਸਵਾਦ ਆਉਂਦਾ ਵਾ। ਨਹੀਂ ਐਵੇਂ ਡਰ ਦੇ ਮਾਹੌਲ ਦੇ ਵਿੱਚ ਖੇਤਾਂ ਦੇ ਵਿੱਚ ਕੰਮ ਕਰਨਾ ਵੀ ਔਖਾ ਹੋ ਜਾਂਦਾ, ਕਿਉਂਕਿ ਕੱਚੇ ਬੰਦਿਆਂ ਨੂੰ ਇਹੀ ਹੁੰਦਾ ਬਾਈ ਚੱਲ ਅਗਾਂਹ ਸੀਜ਼ਨ ਚੱਲ ਪਊਗਾ, ਖੇਤਾਂ ਦੇ ਵਿੱਚ ਕੰਮ ਕੁੰਮ ਕਰ ਲੈਣਗੇ ਹਨਾ। ਤੇ ਪਰ ਬਈ ਆਹ ਚੀਜ਼ਾਂ ਬਹੁਤ ਦੁੱਖ ਦਿੰਦੀਆਂ, ਕਿਰਾਏ ਭਾੜੇ ਭਰਨੇ ਵੀ ਬੰਦਿਆਂ ਨੂੰ ਔਖੇ ਹੋ ਜਾਂਦੇ ਆ। ਤੇ ਇਸ ਕਰਕੇ ਵੀ ਜਿਹੜੇ ਏਜੰਟਾਂ ਦੇ ਜਾਂ ਹੋਰ ਕਿਸੇ ਦੇ ਬੰਦਿਆਂ ਦੇ ਝਾਂਸਿਆਂ ਦੇ ਵਿੱਚ ਆਉਂਦੇ ਆ ਬਾਈ, ਉਹਨਾਂ ਨੂੰ ਕਹੇ ਜਾਂ ਤਾਂ ਪੱਕੇ ਪੇਪਰ ਹੈਗੇ ਆ ਤਾਂ ਗੱਲਬਾਤ ਆ ਜਿਹੜੀ ਉਹ ਕਰ ਲਓ, ਤੇ ਨਹੀਂ ਦੋ ਨੰਬਰ ਦੇ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ ਬਾਈ। ਘਰਾਂ ਦੇ ਵਿੱਚ, ਜਿੱਥੇ ਫਾਰਮਾਂ ਦੇ ਵਿੱਚ ਤੇ ਜਾਂ ਖੇਤਾਂ ਦੇ ਵਿੱਚ, ਜਿੱਥੇ ਵੀ ਇਹਨਾਂ ਨੂੰ ਲੱਗਦਾ ਨਾ ਕੋਈ।
ਹੈਗੇ ਆ ਦੋ ਚਾਰ ਬੰਦੇ ਕੰਮ ਕਰਦੇ ਬਾਈ, ਉਦੋਂ ਹੀ ਉੱਥੇ ਮਰੂਤੀ ਗੱਡੀ ਵਾਂਗੂ ਬ੍ਰੇਕ ਮਾਰ ਕੇ ਤੇ ਉੱਥੇ ਹੀ ਟੇਢਾ ਜਿਹਾ ਕਰਕੇ ਖੜ ਜਾਂਦੇ ਆ। ਇਹ ਹਿਲਦੇ ਵੀ ਹੈ ਨਹੀਂ। ਇਹ ਆਪਣੇ ਵਾਲੇ ਇਹ ਵੀ ਹੈ ਨਹੀਂ ਕਿ ਵੀ ਦੋ ਚਾਰ ਸੌ ਲੈ ਕੇ ਤੇ ਇੱਧਰ ਉੱਧਰ ਹੋ ਜਾਣਗੇ। ਤੁਸੀਂ ਵੇਖ ਲਓ ਕਿੰਨਾ ਤੇਲ ਫੂਕਦੀ ਆ ਗੌਰਮੈਂਟ ਤੇ ਕਿੰਨਾ ਖਰਚਾ ਕਰਦੀ ਆ। ਇਸੇ ਕਰਕੇ ਹੀ ਕਰਦੀ ਆ ਵੀ ਸਾਰੇ ਜਿਹੜੇ ਦੇਸ਼ਾਂ ਦੇ ਵਿੱਚ ਆ ਉਹ ਕਾਨੂੰਨ ਇੱਕ ਹੀ ਆ, ਵੀ ਹੁਣ ਇਹਨਾਂ ਨੇ ਸਾਰੇ ਹੀ ਸਖਤੀ ਕੀਤੀ ਹੋਈ ਆ, ਕੱਲੀ ਇੱਕ ਥਾਂ ਤੇ ਨਹੀਂ ਸਖਤੀ ਕੀਤੀ। ਸੋ ਜਿੰਨੇ ਮੇਰੇ ਵੀਰ ਆ, ਆਹ ਹੁਣ ਆਪਣੇ ਜਿਹੜਾ ਸੰਤਾਲੀ ਨੰਬਰ ਪਲਤੀਨੀਆ italy ਦੇ ਵਿੱਚ ਗੁਰਦੁਆਰਾ ਸਾਹਿਬ ਆ, ਉਹਦੇ ਬਿਲਕੁਲ ਕੋਲੇ ਖੜਾ ਵਾ ਇਹ ਜਹਾਜ਼। ਜੇ ਤੁਹਾਨੂੰ ਹੁਣ ਦਿਖਾਈਏ, ਆਹ ਖੜਾ ਜਮਾ ਉੱਤੇ ਬਾਈ, ਵੇਖ ਲਾ ਜਮਾ ਯਾਰ ਜੂੰ ਦੀ ਤੋਰ ਤੋਰਦੇ ਆ ਤੇ ਮਾੜਾ ਮਾੜਾ ਟੇਢਾ ਕਰੀ ਜਾਂਦੇ ਆ ਵੀ ਵੇਖਣ ਨੂੰ ਵੀ ਕੀ ਕਰਦੇ ਕੀ ਨਹੀਂ। ਚੱਲ ਗਏ ਹੋਰ ਨਾ ਕਿਤੇ ਆਪਾਂ ਨੂੰ ਵੀ ਘੇਰ ਲੈਣ, ਆਪਣਾ ਬੱਬੂ ਬਣਾ ਦੇਣ ਤੇ ਆਪਾਂ ਮਾੜਾ ਜਿਹਾ ਇੱਥੋਂ ਨੌ ਤੋਂ ਗਿਆਰਾਂ ਹੋਈਏ ਕਿਰਾਂ ਦੀ। ਧੰਨਵਾਦ ਆ ਬਾਈ, ਸ਼ੇਅਰ ਜ਼ਰੂਰ ਕਰ ਦਿਓ।
ਇਹਦਾ ਸੀਰੀਅਸ ਹੀ ਲੈ ਗਿਆ ਲੱਗਦਾ, ਮੇਰੇ ਮਗਰ ਹੀ ਆ ਗਿਆ ਵੇ। ਹੈਂ, ਉਹ ਜਾਣਦੇ ਭਰਾਵਾ, ਮੈਂ ਤਾਂ ਉਹ ਗੱਲਾਂ ਕਰਦਾ ਸੀ, ਲੋਕਾਂ ਨੂੰ ਜਾਣਕਾਰੀ ਦਿੰਦਾ ਸੀ, ਤੂੰ ਤਾਂ ਮੇਰੇ ਮਗਰ ਹੀ ਆ ਗਿਆ।